ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਰਸਨ ਨੂੰ ਗੇੜਾ ਮਾਰਨ ਆ ਗਏ।
ਆਹੋ, ਇਹ ਬਰਸਣ ਨਾ ਪਾਣੀ ਮੰਗਦਾ ਹੀ ਹੁਣ। ਤੇ ਅੱਜ ਉਹ ਵੇਖਿਆ ਤੇ ਲਾਈਟ ਆਉਣੀ, 10 ਕਿਲੋ ਯੂਰੀਆ ਦੇ ਕੇ ਨਾ ਇਹਨੂੰ ਅੱਜ।
ਹਾਂਜੀ ਹਾਂਜੀ। ਅੱਛਾ।
ਤੇ ਪਾਣੀ ਲਾਤਾ ਸੀ।
ਯੂਰੀਆ ਖਿਲਾਰੀ 10 ਕਿੱਲੋ?
10 ਕਿਲੋ ਵਾਧੂ ਆ, ਫੇਰ ਅਜੇ ਛੋਟਾ ਨਾ, ਇਹਦੇ ਨਾਲ ਫਿਰ ਤੋਰਾ ਜਿਹਾ ਬਣ ਜਾਂਦਾ ਵਾ।
ਹਾਂਜੀ। ਠੀਕ। ਤੇ ਇਹ ਆਪਣਾ 11 12 ਕੁ ਦਿਨ ਹੋ ਗਏ ਹੋਣੇ ਬੀਜਿਆਂ ਨੂੰ।
ਇਹ ਵੇਖੋ ਜੀ, ਆਪਾਂ 4 ਕੁ ਤਰੀਕ ਦੇ ਲਾਗੇ ਬੰਨੇ, 4 3 ਕੇ 4 ਦੇ ਏੜ ਗੇੜ ਆਪਾਂ ਬੀਜਿਆ ਹੈ।
ਆਹੋ, ਤਿੰਨ ਕੁ ਨੂੰ ਬੀਜਿਆ ਸੀ। ਹਾਂਜੀ।
ਹਾਂ, ਤਿੰਨ।
ਅੱਛਾ, ਤੇ ਕਿਸ ਤਰ੍ਹਾਂ ਫਿਰ ਕੀ ਲੱਗਦਾ ਕਿਵੇਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਤੋਰਾ। ਵੇਖੋ ਤੁਸੀਂ ਆ ਵੇਖੋ।
ਅੱਛਾ ਜੀ।
ਬਰਸਣ ਤੇ 10 ਦਿਨਾਂ ਉਹਨਾਂ ਨੇ ਆਖਣਾ ਮੈਨੂੰ ਵੱਢੋ।
ਅੱਛਾ, ਫਿਰ ਵੱਢ ਦੋਗੇ?
ਵੱਢਾਂ, ਪਰ ਪੱਠੇ ਹੈਗੇ ਆਪਣੇ ਕੋਲ ਬਾਜਰਾ, ਉਧਰ ਪੱਠੇ ਤਿਆਰ ਹੋਏ ਨੇ।
ਅੱਛਾ ਜੀ।
ਮਤਲਬ ਉਹ ਪੱਠੇ ਹੋ ਗਏ 2-2 ਫੁੱਟ, ਉਹਨੂੰ ਚਾਰਾਂਗੇ ਪਹਿਲਾਂ।
ਠੀਕ ਹੈ ਜੀ।
ਤੇ ਉਹ 4 ਦਿਨ ਵੀ ਚੰਗਾ ਇਹ ਨਾ ਹੱਥ ਜੇ ਲਾਉਣਾ, ਉਹ ਮੁਕਾ ਕੇ ਤੇ ਫੇਰ ਲਾਵਾਂ, ਉਹਨੇ ਚਿਰ ਨੂੰ ਲਓ ਚੰਗਾ ਵਧੀਆ ਹੋ ਜੂ। ਪਹਿਲਾ ਲਓ ਜਮਾ 'ਚ ਹੋ ਜੇ ਨਾ, ਤੇ ਫਿਰ ਫੋੜ ਚੰਗੀ ਹੋ ਜਾਂਦੀ ਹੈ।
ਹਾਂਜੀ। ਅੱਛਾ, ਮਤਲਬ ਪਹਿਲਾਂ ਚੰਗਾ ਭਰੀ ਜਵਾਨੀ ਦੇ ਵਿੱਚ ਹੋਵੇ।
ਹਾਂ, ਉਹਨਾਂ ਫਟਾਰਾ ਜ਼ਿਆਦਾ ਥੱਲੇ ਬਣ ਜਾਂਦਾ ਨਾ ਫਿਰ।
ਠੀਕ ਹੈ ਜੀ।
ਤੇ ਇੱਕ ਟਾਈਮ ਕੱਢ ਜਾਂਦਾ ਕੁਝ ਚਿਰ ਹੈਂ।
ਠੀਕ ਹੈ।
ਹਾਂ।
ਚੰਗੀ ਤਰ੍ਹਾਂ ਫੁੱਟੇ ਤੇ ਫਿਰ ਹੀ ਵੱਢਣਾ ਚਾਹੀਦਾ।
ਹਾਂ।
ਹਾਂਜੀ।
ਆ ਵੇਖ ਨਾ ਹੁਣ ਬਰਸਣ ਦੇ ਹਿਸਾਬ ਨਾਲ ਵੇਖ ਲਓ, 10 ਦਿਨਾਂ ਨੇ ਆਖਣਾ ਮੈਨੂੰ ਵੱਢੋ ਹੈਂ।
ਹਾਂਜੀ, ਨਾਲੇ ਆਹ ਪੈਲੀ ਵਿੱਚ ਪਹਿਲੋਂ ਕੀ ਮਕਈ ਬੀਜੀ ਸੀ ਨਾ ਆਪਾਂ?
ਤੇ ਇਹਦੇ 'ਚ ਮਕਈ ਹੀ ਜੇ ਪਹਿਲਾਂ।
ਅੱਛਾ ਜੀ।
ਉਹ ਚਾਰ ਨਾਲ ਹੀ ਹੋਈ ਹਿਸਾਬ ਨਾਲ, ਮੁੜ ਕੇ ਆ ਗਿਆ ਪਾਣੀ, ਹੜ੍ਹ ਆ ਗਿਆ।
ਅੱਛਾ।
ਉਹ ਤਾਂ ਸਾਰੀ ਫਿਰ ਮਰ ਮੁਰ ਗਈ।
ਅੱਛਾ, ਉਹ ਵੱਢੀ ਨਹੀਂ ਗਈ।
ਵੱਢੀ ਨਹੀਂ ਗਈ ਉਹ, ਫਿਰ ਪਾਣੀ ਆ ਗਿਆ, ਵਿੱਚੇ ਗਲ ਗੁਲ ਗਈ ਹੈ।
ਆਹਾ।
ਤੇ ਹੜ੍ਹਾਂ ਤੋਂ ਬਾਅਦ ਫਿਰ ਇਹਨੂੰ ਵਾਹ ਕੇ ਤਿਆਰ ਤੂਰ ਕਰਕੇ ਤੇ ਫਿਰ ਜਦੋਂ ਵੱਤਰ ਆਈ, ਵੱਤਰ ਹੀ ਬੜਾ ਚਿਰ ਆਈ, ਪਾਣੀ ਬੜਾ ਸੀ, ਇਹ ਲੱਥਾ ਸੀ।
ਆਹੋ, ਇਹ ਡੁੱਬੀ ਵੀ ਤੇ ਮੇਰੇ ਹਿਸਾਬ ਨਾਲ ਕੋਈ 10 12 ਦਿਨ ਰਹੀ ਆ।
ਨਹੀਂ, ਵੱਧ ਰਹੀ ਆ ਉਹ ਨਾ, ਪਾਣੀ ਬੜਾ ਚਿਰ ਬਾਅਦ ਲੱਥਾ, ਪਾਣੀ ਥੋੜ੍ਹਾ ਥੋੜ੍ਹਾ ਆਉਂਦਾ ਰਿਹਾ ਪਿੱਛੋਂ।
ਅੱਛਾ।
ਤੇ ਓਨਾ ਕੁ ਪਾਣੀ ਨਾ ਨਿਕਾਸ ਹੈ ਨਹੀਂ ਜ਼ਿਆਦਾ, ਸੱਕੀ ਹਿਸਾਬ ਨਾਲ ਪੂਰੀ।
ਅੱਛਾ।
ਤੇ ਪਾਣੀ ਸਹੀ ਇਹ ਲੱਥਾ ਤੇ ਫਿਰ ਇਹ ਬੜੇ ਚਿਰ ਬਾਅਦ ਵੱਤਰ ਆਈ।
ਠੀਕ ਹੈ।
ਹਾਂ, ਤੇ ਉਹ ਫਿਰ ਵਾਹ ਬਣਾ ਕੇ ਫਿਰ ਫੋਲੀ, ਉਹ ਗਿੱਲੀ ਸੀ ਆਉਂਦੀ, ਫਿਰ ਹੱਲਾਂ ਨਾਲ ਫੋਲੀ।
ਅੱਛਾ।
ਫੋਲ ਫਾਲ ਦਿੱਤੀ, ਫਿਰ ਉਹ ਧੁੱਪ ਧੱਪ ਪਈ ਤੇ ਮੁੜ ਕੇ ਬਾਅਦ ਚ ਵਾਹ ਬਣਾ ਕੇ ਤੇ।
ਤੇ ਆਪਣੀ ਜਿਹੜੀ ਮਕਈ ਵਿੱਚ ਗਲੀ ਆ, ਤੇ ਉਹਨੇ ਵੀ ਇੱਕ ਹਿਸਾਬ ਦਾ Organic ਖਾਦ ਵਾਂਗੂ ਹੀ ਕੰਮ ਦੇਣਾ।
ਹਾਂਜੀ। ਆਹ, ਉਹ ਗਲ ਗਈ, ਵਿੱਚੇ ਕੁਤਰ ਦਿੱਤੀ ਸੀਗੇ।
ਅੱਛਾ।
ਹਾਂ।
ਚਲੋ ਜੇ ਡੰਗਰਾਂ ਦੇ ਮੂੰਹ 'ਚ ਨਹੀਂ ਪਈ ਤੇ ਕਵਾਂਗੇ ਪੈਲੀ ਦੇ ਮੂੰਹ 'ਚ ਪੈ ਗਈ ਹੈ।
ਆਹੋ, ਵਿੱਚੇ ਗਲ ਗਈ ਉਹ ਤੇ। ਹਾਂ।
ਪੂਰਾ ਜਮਾ ਬਰਸਣ ਦਾ ਵੇਖ ਕਿੱਦਾਂ ਤੋਰਾ ਹੈ।
ਹਾਂਜੀ ਹਾਂਜੀ।
ਹਾਂ,
ਤੇ ਜਿੰਨੇ ਰਲਾ ਕੇ ਬੀਜ ਪਾਏ ਸੀ?
ਸਾਰੇ ਉੱਗ ਪਏ ਆਵੇ। ਹੁਣ ਸਰੋਂ ਵੀ ਕਿੱਡੀ ਕਿੱਡੀ ਹੋ ਗਈ ਆ ਤੇ ਤੋਰੀਆ ਵੀ, ਤੋਰੀਆ ਤੇ ਸਾਗ ਹਿਸਾਬ ਨਾਲ ਵੀ ਹੋਇਆ ਹੀ ਲੈ ਹੈ।
ਹਾਂ, ਸਾਰਾ ਮਿਕਸ ਜਿਹਾ ਉੱਗ ਰਿਹਾ ਏ।
ਹਾਂ, ਇੱਥੇ
ਹੁਣ ਅੱਗੇ ਇਹਦਾ ਸਪਰੇਅ ਸਪਰੂ ਦਾ ਕੀ ਚੱਕਰ ਆ?
ਇਹ ਸਪਰੇਅ ਹੁਣ ਤੁਹਾਨੂੰ ਦੱਸਾਂਗੇ, ਕਰਾਂਗੇ ਜਿੱਦਣ ਸਪਰੇਅ ਤੁਹਾਨੂੰ ਵਿਖਾਵਾਂਗੇ ਇਹਦੀ ਨਾ।
ਅੱਛਾ।
ਹੁਣ ਆਹ ਬੱਤਰ ਉੱਤਰ ਆ ਜਾਂਦਾ, ਤੁਰ ਪੈਂਦਾ, ਇਹਨੂੰ ਨਾ 19 19 ਦੀ ਸਪਰੇਅ ਮਾਰਨੀ, ਉਹਦੇ ਨਾਲ ਹਾਈਟ ਚੰਗੀ ਹੋ ਜਾਂਦੀ, ਤੋਰਾ ਚੰਗਾ ਹੋ ਜਾਂਦਾ।
ਅੱਛਾ, ਫਿਲਹਾਲ ਹੁਣ ਤੱਕ ਦੀ ਇਹਦੀ ਕਾਰਵਾਈ ਇਹੀ ਹੈ ਕਿ
ਇਹੋ ਹੀ ਆ
ਹਾਂਜੀ।
ਜੋ ਕੁਝ ਇਹਨੂੰ ਕਰਤਾ। ਹੁਣ 10 ਕਿਲੋ ਯੂਰੀਆ ਦੇ ਕੇ ਪਾਣੀ ਲਾਤਾ।
ਅੱਛਾ, ਹੁਣ ਫਿਰ ਇਹਨੂੰ ਕਿੰਨੇ ਦਿਨ ਪਾਣੀ ਨਹੀਂ ਦੇਣਾ ਜਾਂ?
ਹਾਂ, ਤੇ ਇਹਨੂੰ ਪਾਣੀ ਇੱਦਾਂ ਜਦੋਂ ਫੇਰ ਚਿੱਟਾ ਹੋ ਗਿਆ ਨਾ ਮਾੜਾ ਜਿਹਾ, ਫੇਰ ਪਾਣੀ ਦੇਣਾ ਇਹਨੂੰ।
ਅੱਛਾ, ਜਦੋਂ ਜ਼ਮੀਨ ਐ ਵਿੱਚੋਂ ਵੀ ਚਿੱਟੀ ਜੀ ਹੋ ਗਈ ਇੱਕ ਵਾਰੀ।
ਹਾਂ, ਤੇ ਉਹਨਾਂ ਤੋਰਾ ਵਧੀਆ ਬਣਦਾ ਫਿਰ ਪੱਠਿਆਂ ਦਾ।
ਅੱਛਾ।
ਹਾਂ, ਅਸੀਂ ਤੁਹਾਨੂੰ ਦੱਸਦੇ ਰਹਿਣਾ ਵੀ ਇੱਦਾਂ ਕਰਨਾ, ਇੱਦਾਂ ਕਰਨਾ, ਤੁਸੀਂ ਸਾਡੇ ਕੋਲ ਪੁੱਛਦੇ ਰਹੋ।
ਹਾਂ। ਹਾਂਜੀ, ਐਰਕਾ ਨਾ ਮੈਂ ਬਾਬਾ ਜੀ ਇਹਦੇ ਇਹ ਵੀ ਗਿਣਿਆ ਕਿ ਇਹਦੇ ਲੋ ਕਿੰਨੇ ਆਉਂਦੇ ਆ।
ਤੇ ਠੀਕ ਠੀਕ ਠੀਕ। ਹਾਂ,
ਉਹ ਗਿਣਾਂਗੇ ਜ਼ਰੂਰ ਕਿ ਕਿੰਨਾ ਲੋ ਆ। ਤੁਸੀਂ ਵੀ ਥੋੜਾ ਜਿਹਾ ਟਰੈਕ ਰੱਖਿਓ।
ਟਰੈਕ ਇਸ ਤਰ੍ਹਾਂ ਨਾ, ਇਹਨੂੰ ਲਓ ਦਾ ਫਰਕ ਉਦੋਂ ਪੈਂਦਾ ਵਾ ਜਦੋਂ ਆਪਾਂ ਇਹਨੂੰ ਮਤਲਬ ਵੀ ਆਪਾਂ ਵੱਢਣ 'ਚ ਦੇਰੀ ਕਰ ਦਿੰਦੇ ਹਾਂ।
ਅੱਛਾ।
ਮਤਲਬ ਵੀ ਬਰਸਣ ਜਦੋਂ ਆਪਾਂ ਇਹਨੂੰ ਉਹ ਵੱਢਣ ਦੇ ਰੋਖ ਆਪਣੇ ਕੋਲ ਨਹੀਂ ਵੱਢਿਆ ਜਾਂਦਾ ਅਤੇ ਬਰਸਣ ਫੇਰ ਲੇਟ ਜਾਂਦਾ ਨਾਲੇ, ਤੇ ਉਹ ਕਈ ਵਾਰ ਨਾ ਫਿਰ ਇੱਕ ਅੱਧਾ ਲਓ ਜਿਹੜਾ ਮਿਸ ਹੋ ਜਾਂਦਾ, ਮਾਰ ਜਾਂਦਾ ਵਾ।
ਹਾਂਜੀ। ਅੱਛਾ। ਅੱਛਾ।
ਇਹਨੂੰ ਜਿੱਦਾਂ ਹੁਣ ਆਪਾਂ ਖੜਾ ਸਿੱਧਾ ਬਰਸਣ ਆ, ਵੱਢੀ ਜਾਓ, ਫੇਰ ਲਓ ਦਾ ਪਤਾ ਵੀ ਇੰਨੇ ਲਓ।
ਹਾਂਜੀ, ਫਿਰ ਲੋ ਵੱਧ ਦਿੰਦਾ।
ਹਾਂ, ਅਤੇ ਜਦੋਂ ਇਹ ਟੇਢਾ ਹੋ ਜਾਂਦਾ ਵਾ, ਜ਼ਿਆਦਾ ਵੱਧ ਕੇ ਲੰਮਾ ਪੈ ਜਾਂਦਾ ਵਾ, ਅਤੇ ਉਦੋਂ ਫਿਰ ਉਹ ਹਾਈਟ ਵੱਧ ਜਾਂਦੀ, ਪੂਰਾ ਵੱਢਣ 'ਤੇ ਜ਼ੋਰ ਹੁੰਦਾ ਅਤੇ ਫਿਰ ਆਪਣੇ ਕੋਲ ਵੱਢਿਆ ਨਹੀਂ ਜਾਂਦਾ, ਅਤੇ ਥੱਲਿਓਂ ਵੇਖਿਆ ਫੋੜ ਵੀ ਜਿਹੜੀ ਕਿਹੜੀ ਕਿਹੜੀ ਹੋ ਜਾਂਦੀ ਆ।
ਹਾਂਜੀ। ਅੱਛਾ,
ਹਾਂ, ਉਹ ਫਿਰ ਲੋ ਇੱਦਾਂ ਇੱਕ ਅੱਧਾ ਘੱਟ ਜਾਂਦਾ ਵੱਢਣ 'ਚ।
ਲੋ ਮਤਲਬ ਗਾਂਹ ਪਛਾਂਹ ਹੋ ਜਾਂਦੇ। ਅੱਛਾ, ਵੱਢਣ ਜੀ।
ਜੇ ਆਪਾਂ ਪੂਰੇ ਲੋ ਗਿਣਨੇ ਆਪਾਂ ਸਹੀ, ਫਿਰ ਉਹਨੂੰ ਸਹੀ ਤਰੀਕੇ ਨਾਲ ਵੱਢਣਾ ਵਾ। ਜੇ ਤੂੰ ਪੂਰੇ ਲੋ ਲੈਣੇ ਆ ਵੀ ਸਹੀ ਤਰੀਕੇ ਨਾਲ ਪੂਰੀ ਹਾਈਟ ਦੇ ਹਿਸਾਬ ਨਾਲ, ਫਿਰ ਆਪਾਂ ਸਾਰੀ ਪੈਲੀ ਦਾ ਨਹੀਂ ਆਪਾਂ ਉਸ ਦੇ ਸਕਦੇ ਵੀ ਇੰਨੇ ਲੋ ਦੇ।
ਹੂੰ, ਕੋਈ। ਅੱਛਾ।
ਫਿਰ ਉਹਨਾਂ ਥਾਂ ਜਿਹੜਾ ਆਪਾਂ ਉਹਨੂੰ ਕਵਰ ਕਰਕੇ ਇਹਨੂੰ ਵੱਢਣਾ, ਉਹਨੇ ਥਾਂ ਨੂੰ ਜ਼ਰੂਰ ਉਹ ਵੱਢਣਾ ਆਪਾਂ ਉਹਨੇ।
ਹਾਂ, ਕੋਈ ਨਹੀਂ, ਮਾਸਾ ਕਿੱਥੇ ਖੱਤਾ ਰੱਖ ਲਾਂਗੇ ਨਿਸ਼ਾਨੀ।
ਮਤਲਬ ਕਹਦਾ ਕੋਈ ਮਰਲਾ ਦੋ ਮਰਲੇ ਜਿਹੜਾ ਨਾ ਵੀ ਇਹਦੇ ਚੋਂ ਵੱਢੇਗੀ, ਉਹਨੂੰ ਉਸ ਹਿਸਾਬ ਨਾਲ ਜਦੋਂ ਉਹਦੇ ਪੂਰੇ ਵਢਾਈ 'ਤੇ ਹੋ ਜਾਂਦਾ, ਉਹਨੂੰ ਵੱਢ ਲੈਣਾ।
ਹਾਂ, ਕੋਈ ਨਹੀਂ, ਉਹਨਾਂ ਕੁ ਥੋੜਾ ਕੁ ਥਾਂ ਕਰ ਲਾਂਗੇ।
ਉਹਦੇ ਆਪਾਂ ਦੱਸ ਦਾਂਗੇ ਵੀ ਇਹ ਲਓ ਕਿੰਨੇ ਦਿਨ ਦਾ।
ਨਹੀਂ ਨਹੀਂ, ਉਹ ਸਹੀ ਇੱਕ ਵਾਰੀ ਕੈਲਕੂਲੇਸ਼ਨ ਕੱਢਣੀ ਚਾਹੀਦੀ ਆ ਨਾ।
ਹਾਂ, ਹੂੰ
ਉਹਦਾ ਕਾਰਨ ਇਹ ਆ ਵੀ ਅੱਖੀਂ ਕੀਤਾ ਹੱਥੀਂ ਕੀਤਾ ਕਿਸੇ ਨੂੰ ਫਿਰ ਦੱਸਣ ਵਾਲੇ ਬਣੀਦਾ।
ਹੂੰ ਹੂੰ ਹੂੰ
ਜਦੋਂ ਸੁਣ ਕੇ ਦੱਸਣਾ ਉਹ ਫਿਰ ਥੋੜਾ ਜਿਹਾ ਆਪ ਹੀ ਨਹੀਂ ਕਈ ਵਾਰੀ ਵਿਸ਼ਵਾਸ ਹੁੰਦਾ।
ਨਹੀਂ ਨਹੀਂ, ਆਹੋ ਹੋ ਜਾਂਦਾ।
ਹਾਂਜੀ।
ਬਾਕੀ ਉਹ ਤੈਨੂੰ ਦੱਸਿਆ ਵੀ ਇਹਦਾ ਜਿੱਦਾਂ ਉਸ ਤਰ੍ਹਾਂ ਲਓ ਮਿਸ ਹੋ ਜਾਂਦੇ ਵੱਢਣ 'ਚ ਕਈ ਵਾਰ ਨਾ।
ਹਾਂਜੀ ਹਾਂਜੀ।
ਹਾਂ, ਇਹ ਪੱਠੇ ਜ਼ਿਆਦੇ ਹੋ ਜਾਂਦੇ ਆਪਣੇ ਕੋਲ, ਮਤਲਬ ਮਾਲ ਵੀ ਨਹੀਂ ਖਾਂਦਾ, ਜ਼ਿਆਦਾ ਬਰਸਨ ਚੜ੍ਹ ਜਾਂਦਾ ਤੇ ਉਹ ਵਢਾਈ ਨਹੀਂ ਹੁੰਦੀ ਹੈ।
ਹਾਂਜੀ। ਹਾਂਜੀ ਹਾਂਜੀ, ਉਦੋਂ ਹੀ।
ਉਹ ਇਸ ਕਰਕੇ ਫਿਰ ਲਓ ਉਹ ਘੱਟ ਜਾਂਦਾ, ਇੱਕ ਅੱਧਾ ਲਓ ਜਿਹੜਾ ਮਿਸ ਹੋ ਜਾਂਦਾ।
ਤੇ ਆਪਣਾ ਵੱਟ ਤੇ ਕੋਈ ਅੱਡ ਬੀਜਿਆ ਸੀ ਜਿਹੜੀ ਵਿੱਚ ਪਈ ਆ ਪਾਰਟੀਸ਼ਨ ਵਾਲੀ?
ਉਹ ਮੂਲੀ ਉਹਦੇ ਤੇ। ਉਹ ਵੇਖ, ਹਾਂ, ਮੂਲੀ ਦੇ ਵੇਖ ਹੋਈ ਲੈ ਕੇ, ਉਹ ਵੀ ਸਾਗ ਦੇ ਨਾਲ ਹੀ ਹੋ ਜਾਣੀ ਖਾਣ ਵਾਲੀ।
ਅੱਛਾ, ਵੱਟ ਤੇ ਮੂਲੀ ਆ। ਹਾਂ। ਹਾਂ, ਸਾਗ ਨਾਲ ਫਿਰ ਸਲਾਦ ਵੀ ਤੇ ਚਾਹੀਦਾ ਹੀ ਆ।
ਕਿੱਡੀ ਕਿੱਡੀ ਹੋ ਗਈ। ਹਾਂ, ਮੂਲੀ ਵਾਧੂ ਆ, ਸਰੋਂ ਵੀ ਹੋ ਗਈ ਆ ਤੇ ਤੋਰੀਆ ਵੀ ਹੋ ਗਿਆ ਹੈ।
ਹੂੰ। ਹਾਂਜੀ ਹਾਂਜੀ, ਜੋ ਮਿਕਸ ਕਰਕੇ ਪਾਏ ਸੀ ਸਾਰੇ ਇਕੱਠੇ ਤੁਰਨ ਦੇ।
ਤੇ ਹਾਂ, ਸਭ ਸਭ ਇਹ ਹੈ ਵੀ ਇਹਦੇ ਵਿੱਚ ਮਿਸਿੰਗ ਕਰਕੇ ਪਾਉਣ ਦਾ ਵੀ ਇਹ ਜਦੋਂ ਮੁੱਕੂ ਨਾ ਦੂਜਾ ਤੋਰੀਆ, ਮਗਰੋਂ ਸਰੋਂ ਦਾ ਸਾਗ ਹੋ ਜਾਣਾ ਉਸੇ ਵੇਲੇ।
ਹਾਂਜੀ
ਆਹ ਵੇਖੋ ਪਾਲਕ ਪਾਈ ਨਾ, ਪਾਲਕ ਵੇਖੋ ਕਿੱਦਾਂ ਉੱਗੀ ਆਵੇ।
ਹਾਂਜੀ। ਹਾਂਜੀ।
ਆਹ ਵੇਖੋ ਪਾਲਕ ਕਿੱਡੀ ਕਿੱਡੀ ਹੋ ਗਈ।
ਸਾਰਾ ਕੁਝ ਵਧੀਆ ਉੱਗ ਰਿਹਾ।
ਪਾਲਕ ਵੀ ਇਹਦੇ ਸ਼ਲਗਮ ਵੀ ਆ, ਬੜਾ ਕੁਛ ਹੈ ਇਹਦੇ 'ਚ।
ਚਲੋ ਫਿਰ ਚੱਲਦੇ ਆਂ।
ਹੈ ਇੱਧਰ ਨੂੰ ਚੱਲੀ ਹੈ।
ਹਾਂ, ਗਾਂਹ ਫੇਰ ਫੇਰਾ ਮਾਰਨ ਆਵਾਂਗੇ ਤੇ ਫੇਰ ਵੇਖਾਂਗੇ ਕਿ ਕੀ ਹਾਲ ਹੋਇਆ।
ਹਾਂ ਹਾਂ, ਮੈਂ ਦੱਸਾਂਗੇ ਤੁਹਾਨੂੰ।
ਹਾਂ, ਇਹ ਕੀ ਆਈਡੀਆ, ਕਿੰਨੇ ਕੁ ਟਾਈਮ ਤੱਕ ਵੱਢਣ ਵਾਲਾ ਹੋ ਜੂ?
ਹਾਂ, ਇਹ ਤੁਹਾਨੂੰ ਦੱਸਿਆ ਵੀ ਜੇ ਆਪਾਂ ਉੱਦਾਂ ਜਿੱਦਾਂ ਹੁਣ ਆਪਣੇ ਕੋਲ ਬਰਸ ਹਰਿਆ ਨਹੀਂ ਹੈਗਾ ਤੇ ਆਪਾਂ ਇਹਨੂੰ 10 ਦਿਨਾਂ ਨੂੰ ਹੱਥ ਲਾ ਸਕਦੇ ਹਾਂ।
ਅੱਛਾ,
12-13 ਦਿਨਾਂ ਦਾ ਹੋਇਆ ਇਹ, ਮਤਲਬ 22-23 ਦਿਨਾਂ 'ਚ ਇਹਨੇ ਆਪਾਂ ਨੂੰ ਡੰਗਰਾਂ ਵੱਢਣ ਜੋਗੇ ਹੋ ਜਾਣਾ 23 ਦਿਨਾਂ 'ਚ।
ਵੱਢਣ ਜੋਗੇ ਹੋ ਜਾਣਾ ਪੂਰੇ। ਹੂੰ।
ਹਾਂ,
ਠੀਕ ਹੈ, ਤੁਸੀਂ ਵੈਸੇ 15 ਕੁ ਦਿਨ ਹੀ ਲਾਉਣਾ ਕਿ ਜ਼ਿਆਦਾ ਟਾਈਮ ਲਗਾ?
ਉਹ ਤੇ ਆਪਾਂ ਪਤਾ ਕੀ ਇਹਨੂੰ ਪੂਰਾ ਜਮਾਇਆ ਆਪਣਾ, ਉਹ ਪੱਠੇ ਜੋ ਹੈਗੇ ਆ, ਤੈਨੂੰ ਦੱਸਾਂ ਵੀ ਉਹ ਪੱਠੇ ਚਾਰ ਕੇ ਫੇਰ ਇਹਨੂੰ ਲਾਉਣਾ, ਕਿਉਂਕਿ ਉਹਦੇ 'ਚ ਆਪਾਂ ਕਣਕ ਬੀਜਣੀ ਹੈ, ਉਹ ਪੈਲੀ ਵਿਹਲੀ ਕਰਨੀ ਹੈ ਅਤੇ ਉਹਨੂੰ ਵਿਹਲੀ ਕਰਕੇ ਉਹਦੇ ਕਣਕ ਬੀਜਾਂਗੇ ਅਤੇ ਇਹ ਇੰਨੇ ਚਿਰ ਨੂੰ ਇਹ ਪੱਠੇ ਜਿਹੜੇ ਨਾ ਚੰਗੇ ਹੋਣਗੇ, ਇਹਦਾ ਜਮਾ ਹੋ ਜਾਊਗਾ ਪੂਰਾ।
ਹਾਂ ਹਾਂ। ਠੀਕ ਹੈ, ਠੀਕ। ਠੀਕ ਹੈ, ਠੀਕ ਹੈ। ਠੀਕ ਹੈ, ਸਮਝ ਗਿਆ। ਹਾਂਜੀ।
ਹਾਂ, ਇਹ ਤੇ ਜੇ ਪੱਠੇ ਆਪਣਾ ਨਹੀਂ ਨਾ ਹੁੰਦੇ, ਜਿੱਦਾਂ ਮਤਲਬ ਪੱਠੇ ਕਈ ਹੁੰਦੇ, ਉਦੋਂ ਫਿਰ ਜਦੋਂ ਪਹਿਲਾਂ ਪਹਿਲਾਂ ਹੁੰਦੇ ਤੇ ਧੋੜੀਆਂ ਫੜਨੀਆਂ ਸ਼ੁਰੂ ਕਰ ਦੇਣੀਆਂ ਬੜੀ, ਜਿੱਦਾਂ ਉਹ ਧੋੜੀ ਉੱਚੀ, ਉਹ ਵਿੱਚੋਂ ਧੋੜੀਆਂ ਧੋੜੀਆਂ ਚਾਰ ਲੈਣੀਆਂ ਅਤੇ ਮੁੜ ਕੇ ਦੂਜੇ ਨੇ ਹੱਥ ਲਾਉਂਦੇ ਪੱਠਿਆਂ ਨਾ ਹੋਣ ਕਰਕੇ।
ਓਕੇ ਬਾਬਾ ਜੀ। ਹਾਂ
ਅਤੇ ਹੁਣ ਇਹ ਆ ਵੀ ਪੱਠੇ ਵਾਧੂ ਆ ਅਤੇ ਇਹਨੇ ਸਾਰਿਆਂ ਦੇ ਇਕੱਠੇ ਨੇ ਇਕੱਠੇ ਬਰਾਬਰ ਦਾ ਹੋ ਜਾਣਾ, ਇਕੱਠਾ ਇੱਕ ਵੱਡਿਓਂ ਹੱਥ ਲਾਵਾਂਗੇ ਅਤੇ ਚਾਰਾਂਗੇ ਇਹਨੂੰ।
ਹਾਂ। ਠੀਕ। ਠੀਕ। ਓਕੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।